ਨਿਹਾਲ ਸਿੰਘ ਵਾਲਾ ਦੀ ਮਨੋਰ ਬਸਤੀ ਦੇ ਵਿੱਚ ਬੀਤੇ ਦਿਨੀ ਉਸ ਵੇਲੇ ਸੋਗ ਦੀ ਲਹਿਰ ਫੈਲ ਗਈ, ਜਦੋਂ 17 ਸਾਲ ਦੀ ਇੱਕ ਨਾਬਾਲਗ ਬੱਚੀ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਨਿਹਾਲ ਸਿੰਘ ਵਾਲਾ ਦੇ ਸੈਲੂਨ ਵਿੱਚ ਕੰਮ ਕਰਨ ਵਾਲੇ ਹਨੀ ਨਾਮ ਦੇ ਲੜਕੇ ਤੇ ਦੋਸ਼ ਲਗਾਏ ਕਿ ਉਹ ਪਿਛਲੇ ਲਗਭਗ 6 ਮਹੀਨਿਆਂ ਤੋਂ ਵਿਆਹ ਦਾ ਝਾਂਸਾ ਦੇ ਕੇ ਲੜਕੀ ਨੂੰ ਵਰਗਲਾ ਰਿਹਾ ਸੀ। ਹੁਣ ਜਦੋਂ ਲੜਕੀ ਨੇ ਉਕਤ ਲੜਕੇ ਨੂੰ ਵਿਆਹ ਵਾਸਤੇ ਜ਼ੋਰ ਪਾਇਆ ਤਾਂ ਉਸਨੇ ਲੜਕੀ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਦਿੱਤਾ। ਲੜਕੀ ਦੇ ਵਾਰਸਾਂ ਨੇ ਮੀਡੀਆ ਜ਼ਰੀਏ ਇਨਸਾਫ ਦੀ ਗੁਹਾਰ ਲਗਾਉਂਦਿਆਂ ਦੋਸ਼ੀ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ।
ਅੱਛਾ, ਕੀ ਹੋਇਆ ਕੀ ਹੈ? ਸਾਰੀ ਘਟਨਾ ਕੀ ਵਾਪਰੀ ਹੈ?
ਹੋਇਆ ਜੀ, ਇੱਕ ਸਨੀ ਨਾਂ ਦਾ ਮੁੰਡਾ ਜੀ, ਠੀਕ ਹੈ ਜੀ। ਉਹਨਾਂ ਨੇ ਜੀ, ਚਲੋ ਭੈਣ ਦੀ ਕੋਈ ਗੱਲਬਾਤ ਸੀਗੀ, ਠੀਕ ਹੈ ਜੀ। ਉਹਨੇ ਇਹਨੂੰ ਪਰਾਂ ਬੁਲਾ ਕੇ ਪਰਲੇ ਘਰੇ ਜੀ, ਉਹਨਾਂ ਦਾ ਹੀ ਘਰ ਸੀਗਾ ਜੀ, ਉਹਦੇ ਮਾਮੇ ਦਾ ਜੀ। ਉੱਥੇ ਬੁਲਾ ਕੇ ਇਹਨੂੰ ਕਹਿੰਦਾ ਜੀ, ਝਾਂਸੇ 'ਚ ਲੈ ਕੇ ਯਾਨੀ ਕਿ ਜੀ ਗੱਲਾਂ ਬਾਤਾਂ ਕਰਕੇ ਮੈਂ ਤੇਰੇ ਨਾਲ ਵਿਆਹ ਕਰਾਉਂ ਜੀ, ਆਏ ਆ ਫਲਾਨਾ ਢੌਂਕਾ। ਇਹਨੂੰ ਕਹਿੰਦਾ ਆਪਾਂ ਦੋਨੇ ਦਵਾਈ ਪੀ ਲੈਂਦੇ ਆ ਜੀ।
ਲੜਕੀ ਦੀ ਉਮਰ ਕਿੰਨੀ ਹੈ?
ਲੜਕੀ ਦੀ 17 ਕੁ ਸਾਲ ਦੀ ਉਮਰ ਸੀ।
ਨਾਬਾਲਗ ਹੈ?
ਹਾਂਜੀ, ਨਾ ਤੇ ਲੈ ਕੇ ਇਹਨੂੰ ਝਾਂਸੇ ਜੀ, ਇਹਨੂੰ ਕਹਿੰਦਾ ਪਹਿਲਾਂ ਦਵਾਈ ਤੂੰ ਪੀ ਲਾ, ਫਿਰ ਮੈਂ ਪੀਣਾ ਜੀ।
ਅੱਛਾ।
ਜਦੋਂ ਲੜਕੀ ਨੇ ਦਵਾਈ ਪੀਤੀ, ਉਹ ਉੱਥੋਂ ਭੱਜ ਗਿਆ ਜੀ। ਅਸੀਂ ਘਰੇ ਲੜਕੀ ਦੇਖੀ, ਅਸੀਂ ਬਾਹਰ ਗਏ, ਕਦੋਂ ਆ ਕੇ ਲੜਕੀ ਦੇਖੀ, ਉਦੋਂ ਹੀ ਅਸੀਂ ਆ ਗਏ ਯਾਨੀ ਕਿ ਮੌਕੇ ਜੇ ਤੇ ਹੀ। ਕਦੋਂ ਲੜਕੀ ਘਰੇ ਦੇਖੀ, ਲੜਕੀ ਹੈ ਨਹੀਂ। ਅਸੀਂ ਆਲੇ ਦੁਆਲੇ ਲੱਭੀ, ਕਦੋਂ ਅਸੀਂ ਲੜਕੀ ਉੱਧਰ ਦੇਖੀ, ਲੜਕੀ ਤੇ ਉਹ ਉੱਧਰ ਸੀਗੇ ਜੀ। ਕਦੋਂ ਦੇਖੇ ਮੁੰਡਾ ਸਾਨੂੰ ਭੱਜ ਗਿਆ, ਕੁੜੀ ਉੱਥੇ ਯਾਨੀ ਕਿ ਤੜਫੀ ਜਾਂਦੀ, ਉਲਟੀਆਂ ਉਲਟੀਆਂ ਕਰੀ ਜਾਂਦੀ ਸੀ। ਕੁੜੀ ਘਰ ਵਾਲੀ ਨੂੰ ਭੱਜਿਆ ਜੀ ਤੇ ਉਹ ਭੱਜ ਗਿਆ ਜੀ। ਉਹ ਸੀ ਹੁਣ ਉਸ ਘਰ ਦੇ ਉਹਦੀ ਸਹਿ ਦਿੰਦੇ ਆ ਜੀ ਪੂਰੀ ਪੂਰੀ। ਉਹਦੀ ਪਹਿਲੀ ਪਹਿਲੀ ਨੰਬਰ ਤੋਂ ਉਹਦੀ ਭੂਆ ਸਹਿ ਦਿੰਦੀ ਹੈ ਜੀ ਫੁੱਲ ਨੂੰ। ਕਹਿੰਦੀ ਹਾਂ ਮੇਰੇ ਲਿੰਕ ਹੈਗੇ ਆ, ਕੋਈ ਚੱਕਰ ਨਹੀਂ, ਤੂੰ ਕਰ, ਕੋਈ ਚੱਕਰ ਨਹੀਂ। ਉਹ ਸਾਨੂੰ ਉਹਦੇ ਧਮਕੀਆਂ ਦਿੰਦੀ ਫੋਨ ਤੇ, ਕਹਿੰਦੀ ਮੇਰੇ ਲਿੰਕ ਬਹੁਤ ਆਏ ਆ, ਸਾਡੇ ਬਦਮਾਸ਼ ਆ ਜੀ, ਆਏ ਆਏ ਕਰਕੇ ਜੀ ਆਗੇ ਤੁਹਾਨੂੰ ਮਰਵਾ ਦਾਂਗੇ, ਉਹ ਕਰ ਦਾਂਗੇ, ਫਲਾਨਾ ਕਰਾ ਦਾਂਗੇ ਦੋਨਾਂ ਭਰਾਵਾਂ ਨੂੰ ਜੀ। ਸਾਨੂੰ ਦੋਨਾਂ ਭਰਾਵਾਂ ਨੂੰ ਫੋਨ ਲਵਾਏ ਮੁੰਡਿਆਂ ਤੋਂ ਵੀ ਤੁਹਾਨੂੰ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ ਜੀ। ਧਮਕਾਉਂਦੇ ਆ ਸਾਨੂੰ, ਫੋਨ ਲਾ ਕੇ ਧਮਕਾਇਆ ਉਹਨਾਂ ਨੇ ਜੀ।
ਇਹ ਘਟਨਾ ਵਾਪਰਨ ਤੋਂ ਪਹਿਲਾਂ ਦੀ ਗੱਲ ਹੈ?
ਪਹਿਲਾਂ ਦੀ ਗੱਲ ਹੈ ਜੀ।
ਅੱਛਾ।
ਹਾਂਜੀ।
ਹੁਣ ਜਿਹੜੇ ਕੋਈ ਕਾਰਵਾਈ ਕੋਈ ਪੁਲਿਸ ਵੱਲੋਂ ਕੀਤੀ ਗਈ ਹੈ?
ਕਾਰਵਾਈ ਆ ਕਿ ਇਹਨਾਂ ਦੇ ਘਰੇ ਦਵਾਈ ਪੀਤੀ ਹੈ ਜੀ। ਉਹਦਾ ਮਾਮਾ ਚੱਕਿਆ ਗਿਆ ਵਾ ਜੀ। ਤੇ ਆਪ ਉਹਦੀ ਭੂਆ ਵੀ ਭੱਜ ਗਈ ਉਹਨੂੰ ਲੈ ਕੇ ਮੁੰਡੇ ਨੂੰ। ਉਹਦੀ ਭੂਆ ਦੇ ਕੋਲ ਹੀ ਮੁੰਡਾ ਵਾ ਜੀ।
ਅੱਛਾ।
ਉਹੀ ਸਾਂਭਦੀ ਅੱਗੇ ਵੀ ਉਹਨੂੰ, ਉਹਦੇ ਕੋਲ ਹੀ ਗਿਆ ਸੀਗਾ ਜੀ ਇਹ। ਜੀਤੂ ਜੀ।
ਅੱਛਾ।
ਜੀਤੂ ਉਹਨਾਂ ਦਾ ਨਾਮ ਆ। ਉਹ ਵੋਟਾਂ 'ਚ ਵੀ ਖੜੇ ਹੋਏ ਸੀ। ਉਹ ਅਸੀਂ ਉਹਨਾਂ ਨੂੰ ਸਮਝਾਇਆ, ਉਹਨਾਂ ਨੇ ਮੈਨੂੰ ਇੱਕ ਦਿਨ ਫੋਨ ਲਾਇਆ। ਮੈਂ ਅਸੀਂ ਇਹਨੂੰ ਫੋਨ ਲਾਇਆ ਸੀਗਾ ਵੀ ਤੂੰ ਆਹ ਕੰਮ ਨਾ ਕਰ ਵੀ ਗਲੀ 'ਚ ਆ। ਤੇ ਉਹ ਸਾਨੂੰ ਕਹਿੰਦਾ ਜੀ, ਉਹਨੇ ਜਾ ਕੇ ਆਪਦੀ ਭੂਆ ਨੂੰ ਫੋਨ ਫੜਾਤਾ। ਭੂਆ ਕਹਿੰਦੀ ਹਾਂ ਹਾਂ ਕੁੜੀ ਇਹਦੇ ਨਾਲ ਤੋਰ ਦੋ, ਐਂ ਕਰ ਦੋ, ਫਲਾਨਾ ਕਰ ਦੋ ਜੀ। ਚਲੋ ਅਸੀਂ ਨਹੀਂ ਮੰਨੇ ਤੇ ਅਸੀਂ ਇਹਨੂੰ ਫਿਰ ਕਿਹਾ ਵੀ ਤੂੰ ਸਾਡੇ ਨਾਲ ਵੀ ਭਾਈ ਨਾ ਐਂ ਕਰ ਵੀ ਗਲੀ 'ਚ ਆ। ਤੇ ਇਹਦੀ ਭੂਆ ਪਿਸਤੌਲ ਲੈ ਕੇ ਆਈ, ਆ ਕੇ ਵਿਹੜੇ 'ਚ ਧਮਕੀਆਂ ਦੇ ਕੇ ਗਈ, ਕਹਿੰਦੀ ਆਹ ਤੁਹਾਡਾ ਜਮਾਈ ਖੜਾ ਐ, ਫਲਾਨਾ ਢੌਂਕਾ ਕਰਿਆ ਜੀ। ਹੁਣ ਡੱਬ ਨੂੰ ਪਿਸਤੌਲ ਟੰਗ ਕੇ ਲੈ ਕੇ ਆਈ ਜੀ। ਹਾਂਜੀ, ਸਿੰਗਰਾ ਕਿਹੜੀ ਜੀ, ਐਤਕੀ ਵੋਟਾਂ 'ਚ ਵੀ ਖੜੇ ਹੋਏ ਸੀਗੇ।
ਅੱਛਾ, ਉਹ ਪਿਸਤੌਲ ਲੈ ਕੇ ਆਏ?
ਹਾਂਜੀ।
ਕੀ ਕਿਹਾ ਤੁਹਾਨੂੰ?
ਉੱਥੇ ਖੜ ਕੇ ਗਾਲਾਂ ਕੱਢ ਕੇ ਗਈ, ਕਹਿੰਦੀ ਮੈਂ ਤੁਹਾਡਾ ਜਮਾਈ ਲੈ ਚੱਲੀ ਆਇਆ ਫਲਾਨਾ ਢੌਂਕਾ ਜੀ, ਐਂ ਗੱਲਾਂ ਕਰਕੇ ਗਈ ਜੀ।
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਉਹਨਾਂ ਨੂੰ ਫੜਿਆ ਜਾਵੇ ਜੀ, ਉਹਨਾਂ ਨੂੰ ਸਜ਼ਾ ਮਿਲੇ ਜੀ। ਉਹੀ ਫੋਨ ਕਰਿਆ, ਉਹਨੇ ਸਾਨੂੰ ਫੋਨ ਕਰਾਇਆ ਜੀ ਮੁੰਡਿਆਂ ਤੋਂ ਗਾਂਹ ਦੀ ਗਾਂਹ।
ਠੀਕ ਹੈ।
ਹਾਂਜੀ, ਸਾਨੂੰ ਤਾਂ ਹੁਣ ਇਹੀ ਹੈ ਜੀ, ਸਾਨੂੰ ਉਹਨੂੰ ਸਜ਼ਾ ਹੋਵੇ ਜੀ। ਫਿਰ ਜੀ ਅਸੀਂ ਰੋਡ ਤੇ ਬੈਠਾਂਗੇ ਧਰਨੇ ਜੱਸੇਬੰਦੀਆਂ ਨਾਲ ਰਲ ਕੇ ਜੀ, ਬੰਦਿਆਂ ਨਾਲ ਬਹਿ ਕੇ ਜੀ। ਠੀਕ ਹੈ ਜੀ, ਮਿਲਣਾ ਹੀ ਚਾਹੀਦਾ ਜੀ। ਠੀਕ ਹੈ, ਨਾਬਾਲਗ ਬੱਚੀ ਆ ਉਹ। ਸਾਡੀ ਲਾਸ਼ ਵੀ ਉਹਨਾਂ ਟਾਈਮ ਰੱਖੀ ਹੋਈ ਹੈ ਜੀ, ਕਿੰਨਾ ਟਾਈਮ ਕੋਈ ਉਹ ਕਰਦੇ ਨਹੀਂ, ਪੁਲਿਸ ਵਾਲੇ ਚੱਕਦੇ ਨਹੀਂ, ਉਹਨਾਂ ਟਾਈਮ ਅਸੀਂ ਦਾਗ ਨਹੀਂ ਲਾਉਣਾ ਲਾਸ਼ ਨੂੰ ਜੀ।
ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਸੰਸਕਾਰ ਨਹੀਂ ਕੀਤਾ ਜਾਣਾ?
ਨਹੀਂ ਕਰਿਆ ਜਾਣਾ ਜੀ, ਉਦੋਂ ਬਾਅਦ ਚ ਗੱਲ ਠੰਡੀ ਪੈ ਜਾਣੀ ਹੈ ਜੀ ਜੇ ਅਸੀਂ ਕਰਤਾ ਜੀ। ਸਾਡਾ ਕੋਈ ਗਰੀਬ ਹੈਗਾ, ਸਾਨੂੰ ਕੋਈ ਹੱਕ ਨਹੀਂ ਮਿਲਣਾ ਜੀ ਉਦੋਂ ਬਾਅਦ ਚ। ਠੀਕ ਹੈ ਨਾ ਜੀ। ਮੰਮੀ ਦੇ ਫੋਨ 'ਚ ਤੇ ਮੁੰਡੇ ਦੇ ਫੋਨ 'ਚ ਤੇ ਇਹਦੀ ਕੁੜੀ ਦੀਆਂ ਫੋਟੋਆਂ ਫਾਟੋਆਂ ਵੀ ਖਿੱਚੀਆਂ ਹੋਈਆਂ ਜੀ ਪਹਿਲਾਂ ਦੀਆਂ, ਰਿਕਾਰਡਿੰਗਾਂ ਵੀ ਕਰੀਆਂ ਹੋਈਆਂ ਕੁੜੀ ਦੀਆਂ। ਠੀਕ ਹੈ ਜੀ। ਕੁੜੀ ਨੂੰ ਲਾਲਚ ਉਦੋਂ ਦੇ ਕੇ ਵੀ ਮੈਂ ਤੇਰੇ ਨਾਲ ਵਿਆਹ ਕਰਾਉਂ, ਐ ਕਰਾਉਂ, ਕੁੜੀ ਦੀਆਂ ਰਿਕਾਰਡਿੰਗਾਂ ਕਰ ਲਈਆਂ ਜੀ। ਕੁੜੀ ਨੂੰ ਧਮਕਾਉਂਦੇ ਵੀ ਰਹੇ ਆ ਜੀ।
ਅੱਛਾ।
ਵੀ ਤੂੰ ਐ ਨਾ ਕਰਿਆ, ਅਸੀਂ ਐ ਕਰ ਦਾਂਗੇ, ਤੇਰੀਆਂ ਰਿਕਾਰਡਿੰਗਾਂ ਕਰ ਦਾਂਗੇ, ਉਹ ਕਰ ਦਾਂਗੇ, ਫੋਟੋਆਂ ਕੁੜੀ ਦੀਆਂ ਜੀ ਉਹਨਾਂ ਦੇ ਕੋਲੇ ਫੋਨ 'ਚ ਆ ਉਹਨਾਂ ਦੇ।
ਧਮਕਾਉਂਦੇ ਕੌਣ ਰਹੇ ਆ ਕੁੜੀ ਨੂੰ?
ਕੁੜੀ ਨੂੰ ਮੁੰਡਾ ਵੀ ਧਮਕਾਉਂਦਾ ਰਿਹਾ, ਉਹਦੀ ਮਾਂ ਵੀ ਜੀ, ਉਹਦੀ ਭੂਆ ਵੀ ਕਰਦੀ ਰਹੀ ਵੀ ਸਾਡੇ ਕੋਲੇ ਤੇਰੀਆਂ ਰਿਕਾਰਡਿੰਗਾਂ ਹੈਗੀਆਂ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਅਸੀਂ ਵਾਇਰਲ ਕਰ ਦਾਂਗੇ, ਠੀਕ ਹੈ ਨਾ ਜੀ, ਇੰਸਟਾ ਤੇ ਪਾ ਦਾਂਗੇ, ਫੇਸਬੁੱਕ ਤੇ ਪਾ ਦਾਂਗੇ, ਉਹ ਕਰ ਦਾਂਗੇ, ਐਂ ਕਰਕੇ ਕਰਦੇ ਰਹੇ ਆ ਜੀ।
ਠੀਕ।
ਗਗਨਦੀਪ ਕੌਰ, ਡਾਟਰ ਆਫ ਗੁਰਮੇਲ ਸਿੰਘ, ਨਿਹਾਲ ਸਿੰਘ ਵਾਲੇ ਤੋਂ ਜੀ। ਇਹ ਸਾਡੇ ਕੋਲ ਕੱਲ ਜੀ 13 ਤਰੀਕ 6ਵੇਂ ਮਹੀਨੇ ਦੀ ਕਰੀਬ 11:45 ਵਜੇ ਜੀ ਆਏ ਸੀਗੇ। ਪੇਸ਼ੈਂਟ ਦੀ ਮੋਨੋਸੈਲ ਸਪਰੇਅ ਪੀਤੀ ਹੋਈ ਸੀਗੀ ਜੀ। ਪੇਸ਼ੈਂਟ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਸੀਗੀ ਤੇ ਤਰੀਕ 14 ਜੀ 6ਵੇਂ ਮਹੀਨੇ ਦੀ 9:15 ਵਜੇ ਸੁਬਾਹ ਜੀ ਪੇਸ਼ੈਂਟ ਐਕਸਪਾਇਰ ਹੋ ਗਿਆ ਸੀਗਾ ਜੀ।
ਕੀ ਕਾਰਨ ਬਣਿਆ ਮੋਨੋਸੈਲ ਦਾ, ਪਤਾ ਲੱਗਿਆ?
ਮੋਨੋਸੈਲ ਸਪਰੇਅ ਬਹੁਤ ਜ਼ਿਆਦਾ ਪੀਤੀ ਹੋਈ ਸੀ ਜੀ ਪੇਸ਼ੈਂਟ ਦੀ ਤੇ ਹਾਲਤ ਬਹੁਤ ਕ੍ਰਿਟੀਕਲ ਸੀ ਜੀ ਪੇਸ਼ੈਂਟ ਦੀ। ਆਕਸੀਜਨ ਲੈਵਲ ਬਹੁਤ ਘੱਟ ਸੀਗਾ ਜੀ। ਡਾਕਟਰ ਸਾਹਿਬ ਨੇ ਬਹੁਤ ਆਪਦੇ ਜਦੋਜਹਿਦ ਨਾਲ ਕੋਸ਼ਿਸ਼ ਕੀਤੀ, ਪਰ ਅਸੀਂ ਪੇਸ਼ੈਂਟ ਨੂੰ ਨਹੀਂ ਬਚਾ ਸਕੇ ਜੀ।